ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਹੁਣ ਦੀ ਵੱਡੀ ਖਬਰ ਆ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਤੇ ਫਿਲਹਾਲ ਰੋਕ ਲੱਗ ਚੁੱਕੀ ਆ। ਹਾਈ ਕੋਰਟ ਨੇ ਲੈਂਡ ਪੂਲਿੰਗ ਪਾਲਿਸੀ ਤੇ ਰੋਕ ਲਗਾ ਦਿੱਤੀ ਹੈ। ਇੰਟਰਮ ਸਟੇ ਦੇ ਵਿੱਚ ਮਿਲਿਆ ਹੈ। ਮੇਰੀ ਹੁਣੇ-ਹੁਣੇ ਐਡਵੋਕੇਟ ਹਾਕਮ ਸਿੰਘ, ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਇੰਟਰਮ ਸਟੇ ਆ, ਇਹ 99% ਵੱਧਦੀ ਹੀ ਵੱਧਦੀ ਹੁੰਦੀ ਹੈ। ਮੰਨ ਲਓ ਫਿਲਹਾਲ ਇਹ ਕੱਲ ਤੱਕ ਰੋਕ ਆ, ਕੱਲ ਦੀ ਤਰੀਕ ਆ, ਕੱਲ ਨੂੰ ਜੱਜ ਸਾਹਿਬ ਇਹਨੂੰ 2 ਮਹੀਨੇ ਜਾਂ 6 ਮਹੀਨੇ ਜਾਂ 1 ਸਾਲ ਦੀ ਸਟੇ ਦੇ ਦੇਣਗੇ। ਉਸ ਤੋਂ ਬਾਅਦ ਨੈਕਸਟ ਫੇਰ ਓਨੇ ਸਮੇਂ ਲਈ। ਸੋ ਇੰਟਰਮ ਸਟੇ ਵਧੂਗੀ ਹੀ ਵਧੂਗੀ। ਕਾਨੂੰਨੀ ਮਾਹਰਾਂ ਦੀ ਜਿਹੜੀ ਗੱਲ ਆ, ਉਹਨਾਂ ਦੇ ਕਹਿਣ ਦੇ ਵਿੱਚ ਇਹ ਰੋਕ ਲੱਗ ਚੁੱਕੀ ਹੈ, ਇਹਨੂੰ ਤੁਸੀਂ ਰੋਕ ਹੀ ਮੰਨਿਆ ਜਾਵੇ। ਸੋ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਬਣੀ ਹੋਈ ਸੀ, ਇਸ ਸਮੇਂ ਉਹਦੇ ਤੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰੋਕ ਲਾ ਦਿੱਤੀ ਆ। ਸਾਡੇ ਲੁਧਿਆਣਾ ਦੇ ਵਿੱਚ 24,311 ਏਕੜ ਜਿਹੜੀ ਜ਼ਮੀਨ ਐਕਵਾਇਰ ਹੋਣੀ ਸੀ ਲੈਂਡ ਪੂਲਿੰਗ ਪਾਲਿਸੀ ਦੇ ਲਈ ਅਤੇ ਪੂਰੇ ਪੰਜਾਬ ਦੇ ਵਿੱਚ 65,000 ਕਿੱਲਾ ਐਕਵਾਇਰ ਹੋਣਾ ਸੀ, ਉਹਦੇ ਤੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਰੋਕ ਲਾ ਦਿੱਤੀ ਆ। ਫਿਲਹਾਲ ਇਹ ਰੋਕ ਇੱਕ ਦਿਨ ਦੀ ਆ, ਮਤਲਬ ਕੱਲ ਵਾਸਤੇ। ਕੱਲ ਨੂੰ ਤਰੀਕ ਪਊਗੀ ਤੇ ਕੱਲ ਤੋਂ ਬਾਅਦ ਇਹੀ ਜੱਜ ਸਾਹਿਬ ਇਹਨੂੰ 2 ਮਹੀਨੇ, 6 ਮਹੀਨੇ, 4 ਮਹੀਨੇ, ਸਾਲ, ਸਵਾ ਸਾਲ, ਇੰਨੇ ਸਮੇਂ ਲਈ ਰੋਕ ਵਧਾ ਦੇਣਗੇ। ਉਸ ਤੋਂ ਬਾਅਦ ਨੈਕਸਟ ਜਿੰਨੀ ਲੱਗੂਗੀ, ਉਸ ਤੋਂ ਬਾਅਦ ਫੇਰ ਵਧਾ ਦਿੱਤੀ ਜਾਊਗੀ। ਇਹਦੇ ਵਿੱਚ ਜੋ ਮੈਨੂੰ ਐਡਵੋਕੇਟ ਹਾਕਮ ਸਿੰਘ ਹੋਰਾਂ ਨੇ ਦੱਸਿਆ ਕਿ 99% ਇਹ ਜਿਹੜੀ ਰੋਕ ਹੈ, ਇੰਟਰਮ ਸਟੇ ਹੈ, ਇਹ ਵੱਧਦੀ ਹੀ ਵੱਧਦੀ ਹੁੰਦੀ ਹੈ। ਸੋ ਇਸ ਲਈ ਮੰਨਿਆ ਇਹ ਜਾਵੇ ਕਿ ਹੁਣ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ, ਜਿਹਦਾ ਪੰਜਾਬ ਦੇ ਲੋਕ ਵਿਰੋਧ ਕਰ ਰਹੇ ਸੀ, ਸਰਕਾਰ ਬੈਕਫੁੱਟ ਤੇ ਸੀ, ਸਰਕਾਰ ਨੂੰ ਕੋਈ ਹੱਲ ਨਹੀਂ ਲੱਭ ਰਿਹਾ ਸੀ, ਸਰਕਾਰ ਆਪਦੇ ਡਿਸਪੋਜ਼ਲ ਚਮਚੇ ਭੇਜ ਕੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਗਿਣਾ ਰਹੀ ਸੀ, ਜਦ ਕਿ ਇਹਦੇ ਫਾਇਦੇ ਨਹੀਂ, ਇਹਦੇ ਨੁਕਸਾਨ ਨੇ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੀ ਉਹ ਧਰਤੀ ਜਿੱਥੇ ਕਣਕ, ਝੋਨਾ, ਚੌਲ, ਮੱਕੀ, ਹਨਾ, ਆਲੂ ਜਾਂ ਹੋਰ ਕੁਝ ਹੁੰਦਾ ਸੀ, ਉੱਥੇ ਲੋਹੇ ਦੇ ਟਾਵਰ ਉੱਗੇ ਹੋਣੇ ਸੀ, ਸੀਮੈਂਟ ਦੀਆਂ ਬਿਲਡਿੰਗਸ ਬਣ ਜਾਣੀਆਂ ਸੀ, ਪਰ ਫਿਲਹਾਲ ਉਹਨਾਂ ਤੇ ਰੋਕ ਲੱਗ ਗਈ ਹੈ। ਪੰਜਾਬੀਓ, ਤੁਸੀਂ ਬਹੁਤ ਲੜਾਈ ਲੜੀ ਹੈ, ਤੁਸੀਂ ਬਹੁਤ ਲੋਕਾਂ ਨੂੰ ਜਾਗਰੂਕ ਕੀਤਾ ਹੈ। ਸੋਸ਼ਲ ਮੀਡੀਆ ਤੇ ਸਾਡੇ ਜਿਹੜੇ ਸੋਸ਼ਲ ਮੀਡੀਆ ਵਾਲੇ ਨੇ, ਉਹਨਾਂ ਨੇ ਬਹੁਤ ਰੌਲਾ ਪਾਇਆ ਹੈ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੇ ਬਹੁਤ ਰੌਲਾ ਪਾਇਆ ਹੈ। ਇਸ ਤੋਂ ਇਲਾਵਾ ਪੰਜਾਬ ਦਾ ਆਮ ਲੋਕ ਬਹੁਤ ਉੱਠਿਆ। ਜਦੋਂ ਆਮ ਲੋਕ ਉੱਠ ਖੜਦੇ ਆ ਨਾ, ਫਿਰ ਉਹ ਸਰਕਾਰਾਂ ਦੇ ਗਲੇ ਦੀ ਹੱਡੀ ਬਣ ਹੀ ਜਾਂਦੇ ਆ। ਤੁਹਾਨੂੰ ਯਾਦ ਹੋਵੇਗਾ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤਾਂ ਦਿੱਲੀ ਗਏ ਸੀ ਪੰਜਾਬ ਦਾ ਕਿਸਾਨ। ਦਿੱਲੀ ਜਾ ਕੇ ਬਾਰਡਰਾਂ ਤੇ ਸਵਾ ਸਾਲ ਬਹਿਣਾ ਪਿਆ। ਫਿਰ ਆਖਰ ਉਸ ਜਿਹੜਾ ਆਪਣੇ ਆਪ ਨੂੰ ਹਿਟਲਰ ਜਿਹਨੂੰ ਅਸੀਂ ਕਹਿੰਦੇ ਸੀ, ਹਨਾ, ਚਲੋ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਹੁਣ ਆਪਾਂ ਉਹਨਾਂ ਦਾ ਇਦਾਂ ਨਹੀਂ ਕਹਿ ਸਕਦੇ, ਸ਼੍ਰੀ ਨਰਿੰਦਰ ਮੋਦੀ, ਉਹ ਕਹਿੰਦੇ ਸੀ ਮੈਂ ਨਹੀਂ ਹਿਲਦਾ, ਤੇ ਉਹਨਾਂ ਦਾ ਇਤਿਹਾਸ ਸੀਗਾ ਵੀ ਮੈਂ ਕਦੀ ਪਿੱਛੇ ਨਹੀਂ ਮੁੜਿਆ। ਪਰ ਪੰਜਾਬੀਆਂ ਅਤੇ ਲੋਕਾਂ ਦੇ ਏਕੇ ਨਾਲ ਉਹ ਬੈਕਫੁੱਟ ਤੇ ਆਏ ਸੀ ਅਤੇ ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਸੀ। ਸੋ ਸੇਮ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਲੋਕਾਂ ਨੂੰ ਫਾਇਦੇ ਗਿਣਾਉਣ ਲੱਗੀ। ਪਹਿਲੇ ਦਿਨ ਤੋਂ ਲੋਕ ਇਹਦੇ ਵਿਰੋਧ ਚ ਆ ਗਏ, ਆਇਆ ਜੀ ਲੁਧਿਆਣੇ ਜ਼ਮੀਨ ਲੈ ਲਈ, ਫਲਾਨੀ ਥਾਂ ਲੈ ਲਈ, ਐਂ ਕਰ ਲਿਆ, ਢਿਮਕਾ ਕਰ ਲਿਆ, ਬਹੁਤ ਝੂਠ ਪ੍ਰਚਾਰ ਹੋਇਆ। ਪਰ ਅੱਜ ਉਸ ਲੈਂਡ ਪੂਲਿੰਗ ਪਾਲਿਸੀ ਤੇ ਮਾਨਯੋਗ ਹਰਿਆਣਾ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਰੋਕ ਲਾ ਦਿੱਤੀ ਹੈ। ਅੱਜ ਰੋਕ ਲੱਗੀ ਇੱਕ ਦਿਨ ਲਈ, ਕੱਲ ਨੂੰ ਉਹ ਵੱਧ ਕੇ ਸਮਾਂ ਉਹਦਾ 2 ਮਹੀਨੇ, 4 ਮਹੀਨੇ, 5 ਮਹੀਨੇ, ਸਾਲ, 6 ਮਹੀਨੇ ਹੋ ਸਕਦਾ। ਸੋ ਜਿੰਨਾ ਵੀ ਹੋਊਗਾ, ਉਸ ਤੋਂ ਬਾਅਦ ਫੇਰ ਜਾਣੀ ਕਿ 99% ਇਹ ਜਿਹੜੀ ਵਾਧਾ ਰੋਕ 'ਚ ਹੁੰਦਾ ਹੀ ਰਹੂਗਾ। ਸੋ ਇਸ ਲਈ ਇਹਨੂੰ ਸਟੇ ਹੀ ਮੰਨਿਆ ਜਾਵੇ। ਸੋ ਇਹ ਬੜੀ ਇੱਕ ਤੁਹਾਡੇ ਏਕੇ ਦੀ ਜਿੱਤ ਕਹਿ ਸਕਦਾ ਮੈਂ, ਕਿਉਂਕਿ ਇਹ ਬਹੁਤ ਵੱਡਾ ਫੈਸਲਾ ਹੈ ਯਾਰ, ਇਹਨੂੰ ਕੋਈ ਛੋਟਾ ਫੈਸਲਾ ਨਾ ਲਿਆ ਜਾਵੇ। ਆਸ ਤੇ ਉਮੀਦ ਤੇ ਦੁਨੀਆ ਟਿਕੀ ਹੁੰਦੀ ਹੈ। ਸੋ ਇਸ ਆਸ ਤੇ ਉਮੀਦ ਦੇ ਨਾਲ ਕਿ ਪੰਜਾਬ ਕਦੇ ਨਹੀਂ ਹਾਰੂਗਾ, ਲੜਨ ਵਾਲਾ ਪੰਜਾਬ, ਲੜਨ ਵਾਲੇ ਲੋਕ ਲੜਦੇ ਰਹਿਣਗੇ, ਕਿਉਂਕਿ ਸਾਡੇ ਖੂਨ 'ਚ ਜਿਹੜੀ ਲੜਾਈ ਹੈ। ਤੁਸੀਂ ਇਹ ਦੇਖੋ ਵੀ ਇਹ ਲੋਕ ਜੇ ਚੁੱਪ ਕਰ ਜਾਣਗੇ, ਸ਼ਾਂਤ ਰਹਿ ਜਾਣਗੇ, ਇਹਨਾਂ ਨੂੰ ਦਬਾ ਲਓਗੇ, ਪਰ ਕਿਤੇ ਨਾ ਕਿਤੇ ਇਹੋ ਜਿਹੀ ਚੰਗਿਆੜੀ ਨਿਕਲੂਗੀ ਜਿਹੜੀ ਸਾਰਾ ਕੁਝ ਤਹਿਸ ਨਹਿਸ ਕਰ ਜੂ। ਸੋ ਖੂਨ, ਉਹ ਬਲੱਡ ਲਾਈਨ ਹੈ, ਇਹ ਕਦੀ ਨਾ ਝੁਕੀ ਹੈ, ਨਾ ਦਬੀ ਹੈ, ਨਾ ਝੁਕੂਗੀ। ਸੋ ਅੱਜ ਲੈਂਡ ਪੂਲਿੰਗ ਪਾਲਿਸੀ ਦੇ ਜਿਹੜੀ ਸਰਕਾਰ ਲੈ ਕੇ ਆਈ ਸੀ, ਉਹਨਾਂ ਨੂੰ ਇਹਦੇ ਪੰਜਾਬ ਐਂਡ ਹਾਈ ਕੋਰਟ ਨੇ ਇੱਕ ਹਿਸਾਬ ਦੀਆਂ ਡਾਂਗਾਂ ਮਾਰੀਆਂ ਨੇ। ਸੋ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਐਂਡ ਹਾਈ ਕੋਰਟ ਨੇ ਰੋਕ ਲਾ ਦਿੱਤੀ। ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਾਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ, ਹਨਾ, ਤੁਸੀਂ ਚਾਹੇ ਅਮਰਾਵਤੀ ਜਿਹੜਾ ਇੰਡੀਆ ਦੇ ਵਿੱਚ, ਉਹ ਬਹੁਤ ਵੱਡੀ ਐਗਜ਼ਾਮਪਲ ਹੈ, ਉੱਥੇ ਵੀ ਇਹਨੂੰ ਬੈਕ ਹੈਂਡ ਤੇ ਜਾਣਾ ਹੀ ਪਿਆ ਸੀ, ਬੈਕਫੁੱਟ ਤੇ ਜਾਣਾ ਹੀ ਪਿਆ ਸੀ। ਇਸ ਤੋਂ ਇਲਾਵਾ ਓਲੰਪਿਕ ਹੋਈਆਂ ਸੀ ਬੀਜਿੰਗ 'ਚ, ਉੱਥੇ ਵੀ ਲੈਂਡ ਪੂਲਿੰਗ ਪਾਲਿਸੀ ਆਈ ਸੀ। ਉਸ ਸਮੇਂ ਉੱਥੋਂ ਦਾ ਜਿਹੜਾ ਕਿਸਾਨ ਸੀ ਜਾਂ ਜਿਹੜੇ ਲੋਕ ਸੀ, ਉਹਨਾਂ ਨੂੰ ਕਿਹਾ ਗਿਆ ਸੀ ਕਿ ਇੱਥੇ ਓਲੰਪਿਕਸ ਹੋਣਗੀਆਂ, ਬਹੁਤ ਫਾਇਦਾ ਹੋਊਗਾ, ਹਨਾ, ਤੁਹਾਡੀ ਜਿਹੜੀ ਇਕਨੋਮੀ ਉੱਪਰ ਚਲੀ ਜਾਊਗੀ। ਤਾਂ ਉਹ ਭੋਲੇ ਭਾਲੇ ਲੋਕਾਂ ਨੇ ਜ਼ਮੀਨਾਂ ਵੀ ਦੇਤੀਆਂ, ਪਰ ਉਹ ਫਾਇਦਾ ਕਿਹਨੂੰ ਹੋਇਆ? ਜਿਹੜੇ ਕਾਰਪੋਰੇਟ ਸੀ, ਜਿਨ੍ਹਾਂ ਨੇ ਜ਼ਮੀਨਾਂ ਲਈਆਂ ਸੀ। ਆਮ ਲੋਕ ਤਾਂ ਉੱਥੇ ਹੀ ਪਿਸ ਕੇ ਰਹਿ ਗਏ। ਇਦਾਂ ਹੀ ਸਾਡੇ ਪੁਆਧ ਇਲਾਕੇ 'ਚ, ਮੋਹਾਲੀ, ਚੰਡੀਗੜ੍ਹ ਤੁਸੀਂ ਦੇਖਿਆ ਹੋਣਾ, ਆਪਾਂ ਜਾਂਦੇ ਆ ਸਾਰੇ, ਆ ਜਿਹੜੇ ਲੋਕਾਂ ਨੇ ਉੱਥੇ ਜ਼ਮੀਨਾਂ ਮਹਿੰਗੇ ਭਾਅ 'ਚ ਵੇਚੀਆਂ ਸੀ, ਉਹ ਪੈਸੇ ਤਾਂ ਖਾ ਗਏ। ਅੱਜ ਕਈ ਲੋਕ ਉਹਨਾਂ 'ਚੋਂ ਫੈਕਟਰੀਆਂ ਦੇ ਮੂਹਰੇ ਟਿਫਨ ਲੈ ਕੇ ਦਿਹਾੜੀ ਕਰਦੇ ਦੇਖੇ ਗਏ। ਸੋ ਇਸ ਲਈ ਭਾਈ ਜਿੰਨਾ ਚਿਰ ਜ਼ਮੀਨ ਹੈ, ਜ਼ਮੀਨਾਂ ਨਾਲ ਟੌਰ ਹੁੰਦਾ ਹੈ। ਸੋ ਇੱਕ ਬਹੁਤ ਵੱਡੀ ਗੱਲ, ਬਹੁਤ ਦਿਲ ਨੂੰ ਸਕੂਨ ਦੇਣ ਵਾਲੀ ਗੱਲ ਇਹ ਹੋਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਫਿਲਹਾਲ ਰੋਕ ਲਾ ਦਿੱਤੀ ਹੈ। ਫਿਲਹਾਲ ਰੋਕ ਇੱਕ ਦਿਨ ਦੀ ਹੈ, ਇੱਕ ਦਿਨ ਤੋਂ ਬਾਅਦ ਇਹ ਕੱਲ ਨੂੰ ਵਧੂਗੀ, ਇਹਦੀ 3 ਮਹੀਨੇ ਵਧੇ, 6 ਮਹੀਨੇ ਵਧੇ, ਸਾਲ ਵਧੇ, ਉਸ ਤੋਂ ਬਾਅਦ ਫੇਰ ਵਧੂਗੀ। ਜਾਣੀ ਕਿ ਸਰਕਾਰ ਨੇ ਆਪਦਾ ਇੱਕ ਹਿਸਾਬ ਦਾ ਹੋਰ ਉਹਨਾਂ ਕੋਲ ਪਿੱਛੇ ਹਟਣ ਦਾ ਕੋਈ ਜਿਹੜਾ ਤਰੀਕਾ ਨਹੀਂ ਸੀ। ਤੇ ਜੋ ਸੂਤਰ ਦੱਸਦੇ ਨੇ ਜਾਂ ਲੋਕਾਂ ਦੇ ਜਿਹੜੇ ਨੇੜਲੇ ਆ, ਉਹਨਾਂ ਦੀ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਪੰਜਾਬ ਦੇ ਬਹੁਤੇ ਐਮਐਲਏ ਇਸ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਸਹਿਮਤ ਹੀ ਨਹੀਂ ਸੀ। ਇਹਨੂੰ ਇੱਕ ਦਿੱਲੀ ਤੋਂ ਹਾਰਿਆ ਹੋਇਆ ਜਿਹੜਾ ਬੰਦਾ ਹੈ, ਜਿਹੜਾ ਦਿੱਲੀ ਦਾ ਹਾਰਿਆ ਹੋਇਆ ਐਮਐਲਏ ਹੈ, ਪਹਿਲਾਂ ਮੁੱਖ ਮੰਤਰੀ ਸੀ, ਉਹ ਲੈ ਕੇ ਆਇਆ। ਅਤੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਉੱਪਰ ਇੱਕ ਜਿਹੜਾ ਬੰਦਾ ਬਿਠਾਇਆ ਹੋਇਆ, ਇਹ ਉਹਨਾਂ ਦੀ ਪਲੈਨਿੰਗ ਸੀ, ਪਰ ਉਹ ਪਲੈਨਿੰਗ ਦੇ ਵਿੱਚ ਸਫਲ ਨਹੀਂ ਹੋਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਤਾ ਨਹੀਂ ਕਿਉਂ ਨਹੀਂ ਬੋਲ ਪਾਏ ਜਾਂ ਬੋਲ ਪਾਉਂਦੇ, ਇਹ ਉਹੀ ਦੱਸ ਸਕਦੇ ਨੇ। ਪਰ ਪੰਜਾਬ ਦੇ ਲੋਕ ਤਾਂ ਬੋਲੇ ਨਾ, ਲੋਕਾਂ ਨੇ ਤਾਂ ਭਾਈ 92 ਗੂੰਗਿਆਂ ਦੇ ਨੱਕ 'ਚ ਦਮ ਕਰਤਾ ਨਾ। ਅੱਜ 92 ਤੋਂ 94 ਹੋ ਚੁੱਕੇ, 93 ਜਾਂ 94 ਹੋ ਚੁੱਕੇ, ਉਹ ਗੂੰਗਿਆਂ ਦੇ ਨੱਕ 'ਚ ਦਮ ਤਾਂ ਹੋਇਆ ਨਾ। ਸੋ ਹੁਣ ਇਸ ਲੈਂਡ ਪੂਲਿੰਗ ਪਾਲਿਸੀ ਤੇ ਪੰਜਾਬ ਐਂਡ ਹਾਈ ਕੋਰਟ ਨੇ ਰੋਕ ਲਾ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਜਿਹੜੀ ਕੱਲ ਨੂੰ ਰੋਕ ਆ ਉਹ ਵਧੂਗੀ, ਉਹ ਸਾਲ 2 ਸਾਲ ਦੀ ਹੋਊਗੀ, ਉਸ ਤੋਂ ਬਾਅਦ ਲਗਾਤਾਰ ਇਦਾਂ ਹੀ ਇਹ ਵਧਦੀ ਰਹੂਗੀ। ਸੋ ਭਾਈ ਜਿਹੜੇ ਇਹ ਖਸਰੇ ਨੰਬਰ ਜਾਰੀ ਹੋਏ ਸੀ, ਇਹਨਾਂ ਦਾ ਕੀ ਹੋਊਗਾ, ਇਹ ਨੈਕਸਟ ਜਿਹੜੀਆਂ ਅੱਗੇ ਆਉਣ ਵਾਲੀਆਂ ਜਾਣਕਾਰੀਆਂ ਉਹਨਾਂ ਦੇ ਵਿੱਚ ਇਹ ਸਾਫ਼ ਹੋ ਜਾਊਗਾ। ਜਿਹੜੇ ਲੋਕ ਸੀਗੇ ਉਹਨਾਂ ਨੂੰ ਮੈਂ ਇੱਕ ਵਾਰ ਫੇਰ ਦੱਸ ਦਵਾਂ ਕਿ ਹੁਣੇ ਇਸ ਤੋਂ ਪਹਿਲਾਂ ਮੇਰੀ ਪੰਜਾਬ ਐਂਡ ਹਾਈ ਕੋਰਟ ਦੇ ਐਡਵੋਕੇਟ ਹਾਕਮ ਸਿੰਘ ਹੋਰਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਸੁੱਖ, ਇਹਦੇ ਵਿੱਚ 99% ਜਿਹੜੀ ਇਹ ਸਟੇ ਆ ਉਹ ਵੱਧਦੀ ਹੀ ਹੁੰਦੀ ਆ। ਇਹ ਉਦਾਹਰਨ ਦੇ ਤੌਰ ਤੇ ਇਹ ਕੱਲ ਲਈ ਆ, ਕੱਲ ਤੋਂ ਇਹ 2, 4, 5, 6, 7 ਮਹੀਨੇ ਜਾਂ 1 ਸਾਲ ਲਈ ਹੋ ਸਕਦੀ ਹੈ। ਉਸ ਤੋਂ ਬਾਅਦ ਨੈਕਸਟ ਫਿਰ ਇਹ ਇਦਾਂ ਹੀ ਵਧੀ ਜਾਊਗੀ। ਭਾਈ 99% ਚਾਂਸ ਪੋਜ਼ਿਟਿਵ ਆ। ਪੰਜਾਬੀਓ, ਤੁਹਾਡੇ ਏਕੇ ਨੇ ਕਮਾਲ ਕਰ ਦਿੱਤਾ। ਜਿਉਂਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ, ਸਤਿ ਸ਼੍ਰੀ ਅਕਾਲ।